ਸਰ ਬਹੁਤ ਬੈਨੀਫਿਟ ਬੜੇਗਾ ਕਿਉਂਕਿ ਜਿੰਨੇ ਵੀ ਹੁਣ ਨਵੇਂ ਕਲਾਸਰੂਮ ਬਣ ਰਹੇ ਨੇ ਇਹ ਸਾਰੇ ਕਲਾਸਰੂਮ ਬੜੇ ਹਾਈ ਟੈਕ ਟੈਕਨੋਲੋਜੀ ਨਾਲ ਬਣ ਰਹੇ ਨੇ ਇੰਨਾ ਚ ਸਾਰਿਆਂ ਚ ਪ੍ਰੋਜੈਕਟਰ ਲੱਗਦਾ ਕਰੇ ਨੇ ਔਰ ਬਹੁਤ ਬੈਨੀਫਿਟ ਆਉਣ ਵਾਲੇ ਸਮੇਂ ਸੇ ਬੱਚਿਆਂ ਨੂੰ ਮਿਲਣ ਵਾਲਾ ਤੇ ਟੀਚਰ ਸਾਹਿਬਾਨ ਬੜੀ ਮਿਹਨਤ ਕਰਵਾ ਰਹੇ ਨੇ ਕਿ ਇਹ ਸਕੂਲ ਦੀ ਗੱਲ ਅਪ ਕਰੀਏ ਇਹ ਸਕੂਲ ਅੱਜ ਤੋਂ ਮੇਰਾ ਖਿਆਲ ਪੰਜ ਸੱਤ ਸਾਲ ਪਹਿਲਾਂ ਮਖਾਇਆ ਸੀਗਾ ਲੇਕਿਨ ਬਹੁਤ ਦੁਰਹਾਲ ਸੀਗਾ ਲੇਕਿਨ ਅੱਜ ਜਦ ਜਮ ਆਇਆ ਤੇ ਸਕੂਲ ਦੀ ਨੁਹਾਰ ਹੀ ਬਿਲਕੁਲ ਚੇਂਜ ਹੈ ਇਥੋਂ ਦਾ ਸਟਾਫ ਬਹੁਤ ਮਿਹਨਤੀ ਹੈ ਔਰ ਮਿਹਨਤੀ ਸਟਾਫ ਸਦਕਾ ਅੱਜ ਇਹ ਸਕੂਲ ਦੀ ਬਿਲਕੁਲ ਨਵ ਹਰ ਚੇਜ ਹੋਈ ਹੈ ਤੇ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ 'ਚ ਬੱਚਿਆਂ ਦੀ ਗਰੋਥ ਹੀ ਵਧੇਗੀ ਔਰ ਬਹੁਤ ਬੈਨੀਫਿਟ ਹੋਣ ਵਾਲਾ ਸਾਰੇ ਇਲਾਕੇ ਨੂੰ ਜੀ ਸਰ ਪੇਰੈਂਟਸ ਨੂੰ ਮੈਂ ਉਹ ਕਹਿਣਾ ਚਾਹਾਂਗਾ ਕਿ ਇੱਕ ਵਾਰੀ ਸਕੂਲ ਆਣ ਕੇ ਜਰੂਰ ਵਿਜ਼ਿਟ ਕਰੋ ਕਿਉਂਕਿ ਜੋ ਤੱਕ ਸਕੂਲ ਵਿਜ਼ਿਟ ਨਹੀਂ ਕਰਨਗੇ ਉਹ ਤੱਕ ਉਹਨਾਂ ਨੂੰ ਪਤਾ ਲੱਗੂਗਾ ਨਹੀਂ ਕਿ ਸਕੂਲ ਦੇ ਕੀ ਬਣ ਚੁੱਕਾ ਹੈ ਸਕੂਲ 'ਚ ਹੈ ਕੀ ਕੀ ਹੈ ਪਰ ਵਿజిਟ ਕਰ ਲਿਓ ਵਿజిਟ ਕਰਨਗੇ ਆਟੋਮੈਟਿਕਲੀ ਉਹਨਾਂ ਦਾ ਜਿਹੜਾ ਵਾ ਰੁਝਾਨ ਹੈ ਉਹ ਪਤਾ ਲੱਗੇਗਾ ਮੈਂ ਦੱਸਣਾ ਚਾਹੁੰਦਾ ਵੀ ਤਕਰੀਬਨ ਹੁਣ ਤੱਕ ਜੋ ਮੈਨੂੰ ਲੱਗਦਾ ਵੀ ਮੈਂ 5 ਕਰੋੜ ਰੁਪਈਆ ਜਿਹੜਾ ਸਕੂਲਾਂ ਦੇ ਵਿੱਚ ਆਪਾਂ ਜਿਹੜਾ ਦੇ ਚੁੱਕੇ ਆਂ ਬਾਕੀ ਹੱਲੇ ਪ੍ਰੋਸੈਸ ਜਿਹੜਾ ਚੱਲ ਸੁਚੱਲ ਜਾਰੀ ਹੈ ਕਿਉਂਕਿ ਸਾਡਾ ਫੋਕਸ ਮੇਨ ਇਹ ਹੋਆ ਵੀ ਪੰਜਾਬ ਦਾ ਪੰਜਾਬ ਦੀਆਂ ਜੜਾਂ ਸਾਡੇ ਬੱਚੇ ਨੇ ਜਿਹਨਾਂ ਦੇ ਮੋੜਿਆਂ ਤੇ ਆਉਣ ਵਾਲੇ ਸੰਗਤ ਨੂੰ ਭਾਰਨਾ ਪੰਜਾਬ ਦਾ ਇਹਨਾਂ ਨੂੰ ਸਹੀ ਰਾਹ ਤੇ ਦਿਸ਼ਾ ਦੱਸਣਾ ਦਿਖਾਉਣਾ ਇੱਕ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਔਰ ਅੱਜ ਉਸ ਜੰਗੀ ਪੱਧਰ ਤੇ ਸਰਕਾਰ ਕੰਮ ਕਰ ਰਹੀ ਹੈ ਔਰ ਨਾਲ ਦੇ ਨਾਲ ਟੀਚਰ ਸਹਿਬਾਨ ਜਿਹੜੇ ਮੋੜ ਨਾ ਮੋੜਾ ਲਾ ਕੇ ਸਾਥ ਦੇ ਰਹੇ ਨੇ ਸੋ ਮੈਂ ਰਣੀ ਆ ਸਮੂਹ ਪਿੰਡ ਵਾਸੀਆਂ ਦਾ ਵੀ ਜਿੱਥੇ ਵੀ ਜਾਂਦੇ ਆ ਲੋਕਾਂ ਦਾ ਭਰਪੂਰ ਪਿਆਰ ਮਿਲ ਰਿਹਾ ਔਰ ਵੱਖਰੀ ਇੱਕ ਊਰਜਾ ਜਿਹੜੀ ਐ એનર્ਜੀ ਜਿਹੜੀ ਵੱਖਰੀ ਜਿਹੜੀ ਐ ਮਹਿਸੂਸ ਹੋ ਰਹੀ ਹੈ ਤੈਨੂੰ ਜاويه ਕਿ ਕਿ ਹਰ ਨੇ ਵੀ ਕਈ ਮਾਪੇ ਜਿਹੜੇ ਨਾਲ ਸੰਭਾਈ ਚੁਟਾਰੇ ਬੰਨ੍ਹ ਦੇਖੋ ਇਹ ਇੱਕ ਜਿਹਦਾ ਕਿਥੇ ਜਿੱਥੇ ਮਾਈਂਡ ਸੈਟ ਅਪ ਹੋ ਜਾਵੇ ਉਹਨੇ ਉਹ ਕੰਮ ਕਰਨਾ ਬਟ ਕਹਿਣ ਦਾ ਭਾਵੇਂ ਆ ਵੀ ਹੁਣ ਅੱਜ ਮੈਂ ਆਇਆ ਕਿੱਥੇ ਆਇਆ ਅਸ਼ਾਰਾ ਮੱਝਾ ਸਿੰਘ ਇੱਕ ਸਾਡਾ ਕਾਫੀ ਪਿੰਡ ਜਿਹੜੇ ਨੇ ਇਹਦੇ ਨਾਲ ਟੱਚ ਕਰਦਾ ਰਾਜ ਲਾਗੇ ਚੱਕੇ ਪਿੰਡਾਂ ਦੇ ਵਿੱਚ ਪਤਾ ਵੀ ਸ਼ੈਦੀ ਸਰਕਾਰੀ ਸਕੂਲ ਚਾਹੇ ਕੀ ਕਰਨਾ ਇੱਕੋ ਦੇਖ ਰਿਖ ਚੈੱਕ ਕਰਨਾ ਹੈ ਔਰ ਲੋਕਾਂ ਨੂੰ ਸਮਰਪਿਤ ਕਰਨਾ ਹੈ ਸੋ ਇਹੋ ਇੱਕ ਮੈਸੇਜ ਹੁੰਦਾ ਜਿਹੜਾ ਮੈਸੇਜ ਆਪਾਂ ਦੇਣਾ ਚਾਹੁੰਦੇ ਆ ਵੀ ਨਹੀਂ ਹੁਣ ਐਮਐਲਏ ਵੀ ਆਪ ਸਰਕਾਰੀ ਸਕੂਲਾਂ 'ਤੇ ਜਾ ਰਹੇ ਨੇ ਇਹਦਾ ਮਤਲਬ ਅੱਗੇ ਨਾਲੋਂ ਚੇਂਜ ਹੋਇਆ ਤੇ ਤਾਂ ਹੀ ਆ ਰਹੇ ਨੇ ਔਰ ਦੇਖੋ ਜਦੋਂ ਆਉਂਦੇ ਆ ਸਾਰਾ ਪਿੰਡ ਇਕੱਠਾ ਹੋਇਆ ਹੁੰਦਾ ਆ ਕੇ ਵੇਖਦਾ ਨੇ ਤੇ ਉਤਰਾਂ ਜੇ ਇਕੱਲੇ-ਇਕੱਲੇ ਨੂੰ ਵੀ ਬਲਾਉ ਪਿੰਡ ਜਦੋਂ ਉਹ ਆਉਂਦਾ ਨਹੀਂ ਜਿੱਦਾਂ ਹੁਣ ਸਾਨੂੰ ਕੋਈ ਸੁਣਨ ਆ ਗਿਆ ਕੋਈ ਵੇਖਣ ਆ ਗਿਆ ਕੋਈ ਸਾਡਾ ਵਰਕਰ ਸੇ ਬਾਹਰ ਉਹਨਾਂ ਦੀ ਸਪੋਰਟ ਨਾਲ ਆ ਕੇ ਇੱਕ ਮੈਸੇਜ ਗੋਡ ਜਾ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਵਿਰੋਧੀ ਕਿਹੜੀ ਪਾਰਟੀ ਦੀ ਗੱਲ ਕਰਦੇ ਦੱਸੋ ਪਹਿਲਾਂ ਕਾਗਰਤ ਦੀ ਗੱਲ ਕਰ ਰਹੇ ਇਹਨਾਂ ਨੂੰ ਪੁੱਛੋ ਵੀ ਤੁਸੀਂ ਕੀ ਆ ਕਿਸਾਨਾਂ ਦਾ ਕਰਜ਼ਾ ਮਾਫ਼ ਕਰਾਂਗੇ ਕੀ ਕੀਤਾ ਉਹਨਾਂ ਨੇ ਇੱਕੋ ਗੱਲ ਹੀ ਕਹਿਣੀ ਨਾ ਜੀ ਸਕੂਲਾਂ ਦਾ ਐਵੇਂ ਇੱਕ ਪ੍ਰਪੋਗੰਡਾ ਬਣਾਇਆ ਜੀ ਇਹਨਾਂ ਨੇ ਇਹਨਾਂ ਦੇ ਪੱਤੀ ਐਮਐਲਏ ਸਾਡੇ ਤਾਸੀ ਚਣੇ ਜੀ ਇਹ ਕਿਹੜਾ ਸਾ ਮਟੀਰੀਅਲ ਆ ਗਿਆ ਜੀ ਇਹ ਪੁੱਛੋ ਤੁਸੀਂ 스마트 ਫੋਨ ਦੀ ਗੱਲ ਕੀਤੀ ਸੀ ਲੋਕਾਂ ਨੂੰ ਦੇ ਦਿੱਤੇ ਇਹਨਾਂ ਨੇ ਫਿਰ ਲੋਕਾਂ ਨਾਲ ਭਗਵੰਤ ਮਾਤਾ ਦੀ ਸਰਕਾਰ ਨਹੀਂ ਚੱਲਦੀ ਜੀ ਇਹ ਜੋ ਕਰਦੇ ਰੇ ਇਹਨਾਂ ਕੋ ਬਿਜਲੀ ਦੀ ਗਰੰਟੀ ਪੂਰੀ ਨਹੀਂ ਹੋਣੀ ਇਹਨਾਂ ਕੋ 6 ਮਹੀਨੇ ਨਹੀਂ ਨਿਕਲਣਗੇ ਵੀ ਇਹਨਾਂ ਨੂੰ ਜਿਹੜੇ ਵੀ ਸਵਾਲ ਪੁੱਛੋਗੇ ਚਾਹੇ ਇਹਨਾਂ ਨੂੰ ਕਰ ਕਰ ਨੌਕਰੀ ਦੀ ਗੱਲ ਕਰੋਗੇ ਚਾਹੇ ਗੁਟਕਾ ਸਾਫ ਫੜ ਕੇ ਸੋਵਾ ਜੜੀਆਂ ਖਾਧੀਆਂ ਸੀ ਉਹ ਗੱਲ ਕਰੋਗੇ ਇਹਨੂੰ ਪੁੱਛੂਗੀ ਤੁਸੀਂ ਸੱਚੇ ਪਾਸੋਂ ਜਵਾਬ ਤੁਹਾਨੂੰ ਖੱਬੇ ਪਾਸੋਂ ਇਤਰਾ ਹੀ ਭਾਜੀ ਪੀ ਲਾ ਲੋ ਇਤਰਾ ਹੀ ਅਕਾਲੀ ਲਾ ਲੋ ਸੋ ਕਹਿਣ ਦਾ ਭਾਵ ਅਸੀਂ ਉਹ ਲੋਕ ਆ ਆਪਾਂ ਕੰਮ ਕਰਨ ਵਾਲੇ ਜ਼ਮੀਨੀ ਪੱਧਰ ਅੱਜ ਕੋਈ ਵੋਟਾਂ ਦੇ ਨਹੀਂ ਨਾ ਵੋਟਾਂ ਲੈਣਾ ਹੈ ਕਾਦੇ ਕਰਕੇ ਆਏ ਲੋਕਾਂ ਨੂੰ ਦੱਸ ਰਹੇ ਆ ਵੀ ਜੇ ਤੁਸੀਂ ਸਾਨੂੰ ਚੁਣਿਆ ਸੀ ਆਪਾਂ ਤੁਹਾਡੇ ਬੱਚਿਆਂ ਦੀ ਇਫਾਜ਼ਤ ਕਰਨਾ ਹੈ ਤੁਹਾਡੇ ਬੱਚਿਆਂ ਨੂੰ ਵਧੀਆ ਦੇਖ ਦੇਣਾ ਚਾਹੁੰਦੇ ਆ ਸਕੂਲਾਂ ਨੂੰ ਸੁਧਾਰ ਕਰਨਾ ਚਾਹੁੰਦੇ ਆ ਸਟੈਪ ਬਾਈ ਸਟੈਪ ਲੱਗੇ ਹਨ ਹੁਣ ਨਸ਼ੇ ਦਾ ਜੁੱਧ ਨਸ਼ੇ ਦੇ ਵਿਰੁੱਧ ਜਿਹੜਾ ਚੱਲ ਰਿਹਾ ਜੰਗੀ ਪੱਧਰ ਤੇ ਚੱਲ ਰਿਹਾ ਸਾਡਾ ਔਰ ਮੈਂ ਬਿਲਕੁਲ ਜੀ ਮੈਂ ਪਿੰਡ ਵਾਸੀਆਂ ਨੂੰ ਮੈਂ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਕਰਦਾ ਹਾਂ ਮੈਂ ਗਰਾਊਂਡ ਲੈਵਲ ਤੇ ਹਰ ਗਲੀ ਦੇ ਵਰਕਰਾਂ ਨੂੰ ਵੀ ਬੇਨਤੀ ਕਰਦਾ ਹਾਂ ਵੀ ਤਗੜੇ ਹੋ ਕੇ ਆਪਾਂ ਇਹਦਾ ਸਾਥ ਦੇਈਏ ਜਿਹੜਾ ਨਸ਼ੇ ਦਾ ਕਾਰਨ ਕੀ ਹੈ ਕਿਉਂਕਿ ਇਹ ਇਹ ਨਾ ਸੋਚੀਏ ਵੀ ਇਹ ਗਵੰਧੀਆਂ ਦੇ ਘਰਾਂ ਅੱਗ ਲੱਗੀ ਹੈ ਕਤੋਂ ਕੋਈ ਨਹੀਂ ਕੋਦਾ 6 ਦੇ ਜਿਆਦਾ ਵੱਧ ਜੇ ਤੇ ਕੋਦੋਂ ਆਪਣੇ ਕਰਨ ਵਾਲੇ ਕਿਤੇ ਨਾ ਜੇ ਜਦੋਂ ਆਪਣੇ ਤੁਹਾਨੂੰ ਲੱਗੇ ਫਿਰ ਉਹ ਬੰਦਾ ਮਹਿਸੂਸ ਕਰਦਾ ਸੋ ਮੇਰੀ ਬੇਨਤੀ ਹੈ ਜੇ ਸਰਕਾਰ ਡਟ ਕੇ ਚਟਾਨ ਬਣ ਕੇ ਖੜੀ ਪੂਛ ਸਾਥ ਦੇ ਲਈ ਨਸ਼ੇ ਦੀ ਜੇ ਗੱਲ ਕਰਦੇ ਆ ਤੇ ਕੋਈ ਅਫਸਰ ਵੀ ਮੈਂ ਕਹਿ ਸਕਦਾ ਉਹ ਵੀ ਸਖਤ ਤੋਂ ਸਖਤ ਰਵਈਆ ਵਰਤ ਰੇ ਦੱਸੋ ਕਹਿਣ ਦਾ ਭਾਵੇਂ ਹੁਣ ਕਮੀ ਜੇ ਪੂਰੀ ਹੋਰ ਕਰਨੀ ਹੈ ਤੇ ਸਾਡੇ ਪੰਜਾਬ ਦੀ ਆਬਾਦ ਨੂੰ ਜਨਤਾ ਨੂੰ ਸਾਥ ਦੇਣਾ ਚਾਹੀਦਾ ਮੈਂ ਕਈ ਮਾਮਾ ਕੋ ਜਾਨਣਾ ਬਜ਼ੁਰਗਾਂ ਕੋ ਜਾਨਣਾ ਮਾਨਨੋਂ ਬੇਨਤੀ ਕਰਦਾ ਮੈਂ ਕਹਿੰਦਾ ਯਾਰ ਸਾਥ ਦਿਓ ਹੁਣ ਕਈਆਂ ਕੋ ਮੈਂ ਜਾਨਣਾ ਜਿਤਨਾ ਮੈਂ ਪੁੱਛਿਆ ਕਿਸੇ ਨੂੰ ਮਗਰ ਜੀ ਨਸੇ ਦੀ ਕੀ ਪੋਜੀਸ਼ਨ ਹੈ ਕਿਹਾ ਜੀ ਅੱਗੇ ਨਾਲੋਂ ਕਾਫੀ ਫਰਕ ਪਰ ਥੋੜਾ ਥੋੜਾ ਹੈਗਾ ਜਦੋਂ ਪੁੱਛੀਏ ਨਾ ਵੀ ਨਾ ਦੱਸੋ ਵੀ ਸਾਨੂੰ ਨੇ ਕੀ ਲੋੜ ਆਦੀ ਬੁਰੇ ਬਣਦੀ ਤੇ ਕੱਲ ਉਹ ਹੀ ਆ ਵੀ ਭਗਤ ਸਿੰਘ ਜਮੇ ਪਰ ਜਮੇ ਗਵਾਂਡੀਆਂ ਦੇ ਘਰ ਸਾਡੇ ਜਿੱਦਣ ਆਪਣੀ ਸੋਚ ਇੱਕ ਇਨਕਲਾਬੀ ਇਹ ਹੋ ਗਈ ਨਾ ਵੀ ਯਾਰ ਇੱਕ ਕੋੜ ਖਤਮ ਕਰਨਾ ਇਸ ਕੋੜ ਨੂੰ ਪੰਜਾਬ ਚੋਂ ਕੁੱਟ ਸੁੱਟਣਾ ਉਹ ਦਿਨ ਦੂਰ ਨੇ ਤੇ ਸਾਨੂੰ ਸਾਰਿਆਂ ਦੀ ਇੱਕ ਦੂਜੇ ਦੇ ਸਾਥ ਦੀ ਲੋੜ ਹੈ ਅਸੀਂ ਸਾਰੇ ਇਕੱਠੇ ਹੋ ਕੇ ਹਮਲਾ ਮਾਰੀਏ ਸਾਨੂੰ ਲੋਕ ਡਿਮਾਂਡ ਕਰਦੇ ਸੀ ਆਪਾਂ ਤੇ ਖੜ ਗਏ ਸਾਨੂੰ ਲੋਕ ਕਹਿੰਦੇ ਸੀ ਡਿਪੂਸ ਵਿੱਚ ਨਸ਼ਾ ਦੀ ਪੁਕਸ ਵਾਲੇ ਫੜਦੇ ਨੇ ਛੜਦਦੇ ਆਪਾਂ ਪੁਲਿਸ ਦੇ ਨਾਲ ਆਪ ਗਾਜ ਕਰ ਰਹੇ ਕਿ ਕਿੱਥੇ ਕਮੀ ਆ ਰਹੀ ਕਿਹੜੀ ਚੀਜ਼ ਦੀ ਕਮੀ ਆ ਰਹੀ ਉਹਨੂੰ ਕਮੀ ਨੂੰ ਦੂਰ ਕਰ ਰਹੇ ਜੇ ਕੋਈ ਕੋਈ ਗੜਬੜੀ ਵੀ ਕਰਦਾ ਉਸ ਅਫਸਰ ਦੇ ਉੱਤੇ ਵੀ ਗਾਜ ਲੱਗ ਰਹੀ ਹੈ ਸੋ ਕਹਿਣ ਦਾ ਭਾਵ ਅਸੀਂ ਤੇ ਜੋ ਸਾਨੂੰ ਲੋਕਾਂ ਨੇ ਕਿਹਾ ਆਪਾਂ ਤੇ ਖਲੋਗੇ ਹੁਣ ਸਾਨੂੰ ਜਨਤਾ ਦੇ ਸਾਥ ਦੀ ਵੀ ਲੋੜ ਹੈ ਔਰ ਕਈ ਜਗ੍ਹਾ ਤੇ ਤਾਂ ਬਹੁਤ ਜਿਆਦਾ ਸਾਥ ਮਿਲ ਰਿਹਾ ਔਰ ਮੈਨੂੰ ਆਸ ਹੈ ਵੀ ਜਿਉਂ ਪੰਜਾਬ ਦਾ ਮਾਹੌਲ ਪੰਜਾਬ ਦੇ ਲੋਕ ਡਟ ਕੇ ਇਸ ਨਸ਼ੇ ਦੇ ਵਿਰੁੱਧ ਹੋਗੇ ਤੇ ਜੜੋਂ ਖੇੜ ਦੇ ਦਿੰਦੇ ਸਨ